ਪੈਸਾ ਅਸੀਂ ਵੀ ਕਮਾਨੇ ਆ, ਪਰ ਆਪਾਂ ਅੰਦਰ ਕਦੇ ਇਹ ਭਾਵਨਾ ਨਹੀਂ ਧਾਰੀ ਵੀ ਦਾਤਾ ਜੀ, ਜੋ ਇਹ ਧਨ ਮੈਂ ਕਮਾ ਰਿਹਾ ਹਾਂ, ਇਹ ਧਨ ਮੈਂ ਤੁਹਾਨੂੰ ਅਰਪਿਤ ਕਰ ਸਕਾਂ, ਤੁਹਾਡੀ ਸੇਵਾ ਵਿੱਚ ਲੱਗ ਸਕੇ। ਸੁਣੋ, ਜਿਸ ਸਿੱਖ ਦੀ ਆਪਾਂ ਗੱਲ ਕਰ ਰਹੇ ਹਾਂ, ਉਹ ਗਰੀਬੜਾ ਜਿਹਾ ਸਿੱਖ ਘਾਹ ਕੱਟਦਾ, ਸਾਰਾ ਦਿਨ ਘਾਹ ਕੱਟਣ ਤੋਂ ਬਾਅਦ ਇੱਕ ਘਾਹ ਦੀ ਪੰਡ ਵੇਚਦਾ, ਇੱਕ ਟਕਾ ਇੱਕ ਦਿਨ ਵਿੱਚ ਕਮਾਉਂਦਾ ਤੇ ਚੌਵੀ ਘੰਟਿਆਂ ਦੇ ਵਿੱਚ ਇੱਕ ਵਾਰ ਪ੍ਰਸ਼ਾਦਾ ਛਕਦਾ, ਮੁੱਲ ਦਾ ਪ੍ਰਸ਼ਾਦਾ ਜਿਹੜਾ ਇੱਕ ਟਕਾ ਕਮਾਇਆ ਉਹਦੇ ਨਾਲ। ਪਤਾ ਲੱਗਾ ਵੀ ਮੇਰੇ ਇਲਾਕੇ ਦੇ ਵਿੱਚ ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਆਏ ਨੇ, ਤੇ ਮਨ ਵਿੱਚ ਸੋਚਦਾ ਵੀ ਐਸੇ ਦਾਤਾਰ ਪਿਤਾ ਦੇ ਦਰਸ਼ਨ ਕਰਨ ਦੇ ਲਈ ਮੈਂ ਅੰਮ੍ਰਿਤਸਰ ਸਾਹਿਬ ਦੀ ਧਰਤੀ ਤੇ ਨਹੀਂ ਜਾ ਸਕਦਾ। ਜਿੱਥੇ ਸਤਿਗੁਰੂ ਜੀ ਹੋਣਗੇ ਮੈਂ ਉੱਥੇ ਜਾ ਕੇ ਦੂਰ ਇਲਾਕੇ ਵਿੱਚ ਦਰਸ਼ਨ ਨਹੀਂ ਕਰ ਸਕਦਾ। ਅੱਜ ਮੇਰੇ ਇਲਾਕੇ ਦੇ ਵਿੱਚ ਆਏ ਨੇ ਤੇ ਕੱਲ ਨੂੰ ਜਿਹੜਾ ਦਿਨ ਹੈ, ਕੱਲ ਦੇ ਦਿਨ ਮੈਂ ਜਾ ਕੇ ਸਤਿਗੁਰੂ ਜੀ ਦੇ ਦਰਸ਼ਨ ਕਰ ਲਵਾਂ, ਜਿੰਨਾ ਸਮਾਂ ਇਹ ਇਲਾਕੇ ਦੇ ਵਿੱਚ ਨੇ। ਸਤਿਗੁਰੂ ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਦੇ ਨਾਲ ਮਨ ਦੇ ਵਿੱਚ ਪਿਆਰ ਧਾਰਿਆ ਤੇ ਫਿਰ ਸੋਚਦਾ ਹੈ ਵੀ ਗੁਰੂ ਦੇ ਦਰਸ਼ਨ ਕਰਨ ਦੇ ਲਈ ਜਾਣਾ ਹੈ ਤੇ ਲੋਕ ਮਹਿੰਗੀਆਂ ਮਹਿੰਗੀਆਂ ਭੇਟਾਵਾਂ ਲੈ ਕੇ ਜਾਂਦੇ ਨੇ, ਤੇਰੇ ਕੋਲੇ ਭੇਟਾ ਕਰਨ ਦੇ ਲਈ ਕੀ ਹੈ? ਤੇ ਸੋਚਿਆ ਵੀ ਘਾਹ ਦਾ ਕੰਮ ਮੈਂ ਕਰਦਾ, ਘਾਹ ਦੀ ਇੱਕ ਪੰਡ ਹੈ ਜਿਹੜੀ ਉਹ ਹੋਰ ਵੱਢ ਲਵਾਂਗਾ, ਘਾਹ ਹੋਰ ਵੱਢਾਂਗਾ, ਜਿਆਦੇ ਘਾਹ ਹੋਏਗਾ, ਜਿਆਦੇ ਮੁੱਲ ਦੇ ਵਿੱਚ ਵਿਕੇਗਾ, ਜਿਆਦੇ ਪੈਸੇ ਕਮਾਵਾਂਗਾ, ਇੱਕ ਟਕੇ ਦਾ ਪ੍ਰਸ਼ਾਦਾ ਛਕ ਲਊਂ, ਜਿਹੜਾ ਦੂਸਰਾ ਟਕਾ ਹੈ ਉਹ ਸਤਿਗੁਰੂ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਦੇ ਚਰਨ ਕਮਲਾਂ ਪਾਸ ਪ੍ਰੇਮ ਭੇਟਾ ਵਜੋਂ ਭੇਟਾ ਕਰਾਂਗਾ। ਆਪਣੇ ਮਨ ਦੇ ਵਿੱਚ ਇਹ ਇੱਛਾ ਧਾਰ ਕੇ ਅਗਲੇ ਦਿਨ ਅੰਮ੍ਰਿਤ ਵੇਲੇ ਜਲਦੀ ਉੱਠਿਆ, ਖੇਤਾਂ ਦੇ ਵਿੱਚੋਂ ਜਾ ਕੇ ਘਾਹ ਹੈ ਜਿਹੜਾ ਉਹਨੇ ਕੱਟਿਆ, ਘਾਹ ਖੋਤਿਆ। ਅੱਜ ਪੰਡ ਹੈ ਜਿਹੜੀ ਉਹ ਵੱਡੀ ਹੋ ਗਈ, ਭਾਰੀ ਪੰਡ ਹੈ ਜਿਹੜੀ ਉਹਨੇ ਸਿਰ ਦੇ ਉੱਪਰ ਚੁੱਕਣ ਦਾ ਯਤਨ ਕੀਤਾ, ਚੁੱਕੀ ਨਹੀਂ ਜਾਂਦੀ। ਕਿਸੇ ਰਾਹ ਜਾਂਦੇ ਨੂੰ ਆਵਾਜ਼ ਮਾਰੀ, ਉਹ ਕਹਿੰਦਾ ਪੰਡ ਹੌਲੀ ਚੁੱਕ ਲੈਣੀ ਸੀ, ਇੰਨੀ ਭਾਰੀ ਪੰਡ ਕਾਹਦੇ ਲਈ? ਹੌਲੀ ਚੁੱਕ ਲੈਣੀ ਸੀ, ਇੰਨੀ ਵੱਡੀ ਕਾਹਤੇ ਬਣਾ ਲਈ? ਹੁਣ ਉਹ ਕੀ ਜਾਣਦਾ ਵੀ ਗੁਰਮੁਖ ਪਿਆਰੇ ਦੇ ਅੰਦਰ ਦੀ ਦਸ਼ਾ ਕੀ ਹੈ, ਅੰਦਰ ਦੀ ਹਾਲਤ ਕੀ ਹੈ।
ਘਾਹ ਦੀ ਪੰਡ ਚੁਕਵਾ ਕੇ ਉਹ ਰਾਹਗੀਰ ਆਪਣੇ ਰਾਹ ਹੋਇਆ। ਇਹ ਉਸ ਜਗ੍ਹਾ ਦੇ ਉੱਪਰ ਆ ਗਿਆ ਜਿੱਥੇ ਰੋਜ਼ਾਨਾ ਘਾਹ ਵੇਚਿਆ ਕਰਦਾ ਸੀ। ਅੱਜ ਵੀ ਘਾਹ ਵੇਚਣ ਦੇ ਲਈ ਹਾਕ ਦਿੱਤੀ ਹੈ, ਪਰ ਕਮਾਲ ਦੀ ਗੱਲ ਵੀ ਇਹ ਘਾਹ ਵੱਧ ਮਾਤਰਾ ਵਿੱਚ ਲੈ ਕੇ ਆਇਆ ਸੀ, ਪਰ ਇਹਦਾ ਘਾਹ ਓਨਾ ਕੁ ਵਿਕਿਆ ਜਿੰਨਾ ਕੁ ਅੱਗੇ ਵਿਕਦਾ ਸੀ ਤੇ ਇਹਨੇ ਇੱਕ ਟਕਾ ਕਮਾਇਆ। ਮਨ ਵਿੱਚ ਸੋਚ ਕੇ ਆਇਆ ਸੀ ਵੀ ਅੱਜ ਦੋ ਟਕੇ ਕਮਾਵਾਂਗਾ, ਇੱਕ ਟਕੇ ਦੀ ਰੋਟੀ ਖਾਵਾਂਗਾ, ਇੱਕ ਟਕਾ ਮੈਂ ਸਤਿਗੁਰੂ ਜੀ ਨੂੰ ਭੇਟਾ ਕਰਾਂਗਾ। ਪਰ ਘਾਹ ਵਿਕਿਆ ਨਹੀਂ, ਓਨਾ ਕੁ ਘਾਹ ਇਹਦਾ ਵਿਕਿਆ। ਜਿਹੜਾ ਬਚਿਆ ਉਹਦੀ ਪੰਡ ਬੰਨ੍ਹ ਲਈ। ਜਿਸ ਰੋਟੀ ਵਾਲੇ ਕੋਲ ਜਾ ਕੇ ਰੋਜ਼ਾਨਾ ਰੋਟੀ ਖਾਇਆ ਕਰਦਾ ਸੀ, ਉਹਦੀ ਦੁਕਾਨ ਦੇ ਉੱਪਰ ਗਿਆ ਤੇ ਜਾ ਕੇ ਉਹਨੂੰ ਕਹਿੰਦਾ ਵੀ ਆਹ ਚੁੱਕ ਇੱਕ ਟਕਾ ਤੇ ਜਿੰਨੀ ਕੁ ਖੁਰਾਕ ਮੈਨੂੰ ਰੋਜ਼ਾਨਾ ਦਿੰਦਾ ਉਨੀ ਕੁ ਖੁਰਾਕ ਮੈਨੂੰ ਦੇ ਦੇ, ਭੁੱਖ ਲੱਗੀ ਹੈ। ਉਹਨੇ ਬਰਤਨ ਤਿਆਰ ਕੀਤੇ, ਪ੍ਰਸ਼ਾਦਾ ਪਾਇਆ ਤੇ ਇਹਨੂੰ ਪਕੜਾ ਦਿੱਤਾ। ਮਨ ਵਿੱਚ ਸੋਚਦਾ ਵੀ ਜਿਹੜਾ ਘਾਹ ਵਧਿਆ, ਇਹ ਘਾਹ ਹੈ ਜਿਹੜਾ ਮੈਂ ਸਤਿਗੁਰੂ ਜੀ ਦੇ ਘੋੜਿਆਂ ਦੇ ਲਈ ਲੈ ਜਾਵਾਂਗਾ, ਇਹੀ ਭੇਟਾ ਸਹੀ। ਤੇ ਜਦੋਂ ਪ੍ਰਸ਼ਾਦਾ ਛਕਣ ਲੱਗਾ ਫਿਰ ਸੋਚਦਾ ਵੀ ਸਤਿਗੁਰੂ ਜੀ ਨੇ ਕਿਹੜਾ ਇੱਧਰ ਰੋਜ਼ਾਨਾ ਆਉਣਾ, ਅੱਜ ਆਏ ਨੇ, ਜੇ ਇੱਕ ਦਿਨ ਨਾ ਵੀ ਛਕਾਂਗਾ ਫਿਰ ਕੋਈ ਫਰਕ ਨਹੀਂ ਪੈ ਚੱਲਿਆ, ਪਰ ਜੇ ਭੇਟਾ ਦੇ ਵਿੱਚ ਕਮੀ ਰਹਿ ਗਈ ਤੇ ਮਨ ਨੂੰ ਤਸੱਲੀ ਨਹੀਂ ਜੇ ਹੋਣੀ। ਜਿਹਦੇ ਤੋਂ ਪ੍ਰਸ਼ਾਦਾ ਖਰੀਦਿਆ ਸੀ ਉਹਨੂੰ ਕਹਿੰਦਾ, ਲੈ ਭਾਈ ਆਪਣਾ ਸਮਾਨ ਵਾਪਸ, ਮੈਨੂੰ ਮੇਰਾ ਟਕਾ ਚਾਹੀਦਾ, ਮੇਰਾ ਟਕਾ ਵਾਪਸ ਕਰ ਦੇ। ਉਹ ਦੁਕਾਨ ਵਾਲੇ ਨੇ ਟਕਾ ਵਾਪਸ ਕਰ ਦਿੱਤਾ। ਇਹਨੇ ਉਹ ਇੱਕ ਟਕਾ ਜੇਬ ਦੇ ਵਿੱਚ ਪਾਇਆ, ਘਾਹ ਦੀ ਪੰਡ ਹੈ ਜਿਹੜੀ ਉਹ ਨਾਲ ਚੁੱਕੀ ਹੈ ਤੇ ਤੁਰ ਪਿਆ ਉਸ ਇਲਾਕੇ ਵੱਲ ਨੂੰ ਜਿੱਥੇ ਸੁਣਿਆ ਸੀ ਵੀ ਸਤਿਗੁਰੂ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਨੇ ਉਤਾਰਾ ਕੀਤਾ। ਪਰ ਭੁਲੇਖਾ ਲੱਗ ਗਿਆ, ਬਾਦਸ਼ਾਹ ਜਹਾਂਗੀਰ ਹੈ ਜਿਹੜਾ ਉਸ ਸਮੇਂ ਦਾ ਬਾਦਸ਼ਾਹ, ਉਹਨੇ ਵੀ ਇਸੇ ਜਗ੍ਹਾ ਦੇ ਉੱਪਰ ਉਤਾਰਾ ਕੀਤਾ ਹੋਇਆ ਸਤਿਗੁਰੂ ਜੀ ਦੇ ਨਾਲ, ਉਹ ਵੀ ਜੰਗਲ ਦੇ ਵਿੱਚ ਸ਼ਿਕਾਰ ਖੇਡਣ ਦੇ ਲਈ ਆਇਆ। ਤੇ ਇਹਨੂੰ ਭੁਲੇਖਾ ਲੱਗ ਗਿਆ, ਸਿਪਾਹੀਆਂ ਨੂੰ ਪੁੱਛਦਾ, ਮੈਂ ਪਾਤਸ਼ਾਹ ਨੂੰ ਮਿਲਣਾ। ਹੁਣ ਸਿਪਾਹੀਆਂ ਦੇ ਲਈ ਤੇ ਜਿਹੜਾ ਉਹਨਾਂ ਨੂੰ ਰਿਜ਼ਕ ਦੇਣ ਵਾਲਾ ਹੈ, ਜਿਹਦੀ ਉਹ ਨੌਕਰੀ ਕਰਦੇ ਨੇ, ਉਹੀ ਪਾਤਸ਼ਾਹ। ਉਹਨਾਂ ਨੇ ਇਸ਼ਾਰਾ ਕਰ ਦਿੱਤਾ ਜਹਾਂਗੀਰ ਵੱਲ ਨੂੰ ਵੀ ਇੱਧਰ ਬੈਠੇ ਨੇ, ਚਲੇ ਜਾਓ। ਇਹ ਗਿਆ, ਜਾ ਕੇ ਵੇਖਦਾ, ਚਿਹਰੇ ਨੂੰ ਜਦੋਂ ਦੇਖਿਆ, ਪਰ ਚਿਹਰੇ ਦੇ ਉੱਪਰ ਉਹ ਰੌਣਕ, ਉਹ ਆਨੰਦ ਨਹੀਂ ਹੈ। ਲਾਲੀ ਵੀ ਬੰਦਗੀ ਵਾਲੀਆਂ ਰੂਹਾਂ ਦੇ ਚਿਹਰਿਆਂ ਤੇ ਹੁੰਦੀ ਹੈ। ਪੈਸਾ ਹੈ ਜਿਹੜਾ, ਧਨ ਹੈ ਜਿਹੜਾ, ਅਹੁਦਾ ਜਿਹੜਾ, ਇਹ ਚਿਹਰਿਆਂ ਦੀ ਲਾਲੀ ਨਹੀਂ ਬਣਾ ਸਕਦਾ।
ਪਰ ਫਿਰ ਮਨ ਵਿੱਚ ਸੋਚਦੇ ਵੀ ਗੁਰੂ ਦੇ ਦਰਸ਼ਨ ਕਰਨ ਦੇ ਲਈ ਪਹਿਲੀ ਵਾਰ ਆਇਆ, ਤੇ ਜੇ ਮਨ ਵਿੱਚ ਸ਼ੰਕਾ ਆ ਗਿਆ, ਮਨ ਦੇ ਵਿੱਚ ਭਰਮ ਰਹਿ ਗਿਆ ਤੇ ਮਨ ਨੇ ਤ੍ਰਿਪਤ ਨਹੀਂ ਹੋਣਾ। ਇਸ ਕਰਕੇ ਮਨ ਵਿੱਚ ਸ਼ੰਕਾ ਨਹੀਂ ਰੱਖਣਾ। ਭਾਵਨਾ ਦੇ ਨਾਲ ਪੈਸੇ ਵਾਲੇ ਦੇ ਅੱਗੇ ਝੁਕਦੇ ਸਾਰੇ ਹੀ ਨੇ, ਵੱਡੇ ਅਹੁਦੇ ਦੇ ਅੱਗੇ ਝੁਕਦੇ ਸਾਰੇ ਹੀ ਨੇ, ਪਰ ਉਹ ਪਿਆਰ ਨਾਲ ਨਹੀਂ ਝੁਕਦੇ, ਉਹ ਪੈਸੇ ਦੀ ਤਾਕਤ ਅੱਗੇ ਝੁਕਦੇ ਨੇ, ਅਹੁਦੇ ਦੀ ਤਾਕਤ ਅੱਗੇ ਝੁਕਦੇ ਨੇ। ਤੇ ਇਹ ਗੁਰਮੁਖ ਪਿਆਰਾ ਜਿਹੜਾ ਭਾਵਨਾ ਨਾਲ ਗੁਰੂ ਦੇ ਦਰਸ਼ਨ ਕਰਨ ਆਇਆ, ਜਹਾਂਗੀਰ ਦੇ ਦਰਸ਼ਨਾਂ ਨੂੰ ਸਤਿਗੁਰੂ ਜੀ ਦੇ ਦਰਸ਼ਨ ਸਮਝ ਕੇ ਭਾਵਨਾ ਦੇ ਨਾਲ ਮੱਥਾ ਟੇਕਣ ਲੱਗਿਆ। ਬਾਦਸ਼ਾਹ ਵੀ ਬੜਾ ਹੈਰਾਨ ਹੈ ਵੀ ਇੰਨੀ ਭਾਵਨਾ ਦੇ ਨਾਲ ਪਹਿਲਾਂ ਕਿਸੇ ਨੇ ਸਤਿਕਾਰ ਨਹੀਂ ਜੇ ਦਿੱਤਾ। ਫਿਰ ਵੇਖਦਾ ਉਹਦੀ ਹਾਲਤ ਨੂੰ ਵੀ ਕੱਪੜੇ ਮੈਲੇ ਜੇ ਨੇ, ਘਾਹ ਦੀ ਪੰਡ ਚੁੱਕ ਕੇ ਲੈ ਕੇ ਆਇਆ ਸੀ, ਉਹ ਮੇਰੇ ਅੱਗੇ ਰੱਖ ਦਿੱਤੀ, ਟਕਾ ਸੀ ਇੱਕ ਹੱਥ ਦੇ ਵਿੱਚ, ਉਹ ਮੇਰੇ ਅੱਗੇ ਰੱਖ ਦਿੱਤਾ। ਇੱਧਰ ਗੁਰਮੁਖ ਪਿਆਰਾ ਜਿਹੜਾ ਭੁਲੇਖੇ ਦੇ ਵਿੱਚ ਹੈ, ਉਹ ਜਹਾਂਗੀਰ ਦੇ ਅੱਗੇ ਹੱਥ ਜੋੜ ਕੇ ਖੜ ਗਿਆ ਤੇ ਕਹਿੰਦਾ, ਬਾਦਸ਼ਾਹ ਸੱਚੇ ਪਾਤਸ਼ਾਹ ਜੀ, ਕਿਰਪਾ ਰਹਿਮਤ ਕਰ ਦਿਓ, ਮੇਰਾ ਜਨਮ ਮਰਨ ਦਾ ਗੇੜ ਹੈ ਜਿਹੜਾ ਕੱਟ ਦਿਓ, ਇਹ ਆਵਾਗਮਨ ਦੇ ਵਿੱਚੋਂ ਮੈਂ ਨਿਕਲ ਜਾਵਾਂ। ਜਦੋਂ ਬਾਦਸ਼ਾਹ ਜਹਾਂਗੀਰ ਨੇ ਇਹ ਗੱਲ ਨੂੰ ਸੁਣਿਆ ਤੇ ਉਹ ਸਮਝ ਗਿਆ ਵੀ ਇਹ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਦਾ ਸਿੱਖ ਹੈ ਤੇ ਭੁਲੇਖੇ ਦੇ ਨਾਲ ਮੇਰੇ ਵਾਲੇ ਪਾਸੇ ਆ ਗਿਆ। ਉਹਨੂੰ ਉਠਾਇਆ ਤੇ ਕਹਿੰਦਾ, ਤੂੰ ਭੁਲੇਖੇ ਦੇ ਨਾਲ ਮੇਰੇ ਵਾਲੇ ਪਾਸੇ ਆ ਗਿਆ, ਚੱਲ ਇਸ ਦਰ ਤੇ ਵੀ ਜੇ ਆ ਗਿਆ ਤੈਨੂੰ ਖਾਲੀ ਨਹੀਂ ਜੇ ਮੋੜਦਾ, ਤੇਰੇ ਅੰਦਰ ਦੀ ਭਾਵਨਾ ਜਿਹੜੀ ਹੈ ਉਹਨੇ ਮੇਰੇ ਦਿਲ ਨੂੰ ਛੋਹਿਆ। ਤੇ ਬਾਦਸ਼ਾਹ ਜਹਾਂਗੀਰ ਨੇ ਆਪਣੇ ਤਨ ਦੇ ਉੱਪਰ ਜਿਹੜਾ ਦੁਸ਼ਾਲਾ ਲਿਆ ਹੋਇਆ ਸੀ ਨਾ, ਇਤਿਹਾਸਕਾਰਾਂ ਨੇ ਉਹਦੀ ਕੀਮਤ ਉਸ ਸਮੇਂ ਦੋ ਲੱਖ ਲਿਖੀ ਹੈ। ਦੋ ਲੱਖ ਰੁਪਏ ਦਾ ਉਹ ਦੁਸ਼ਾਲਾ ਬਾਦਸ਼ਾਹ ਜਹਾਂਗੀਰ ਨੇ ਆਪਣੇ ਤਨ ਦੇ ਉੱਪਰੋਂ ਲਾਹਿਆ ਤੇ ਉਹ ਇਹ ਗਰੀਬ ਘਾਹੀ ਹੈ ਜਿਹੜਾ ਇਹਦੇ ਤਨ ਦੇ ਉੱਪਰ ਪਾ ਦਿੱਤਾ। ਇਹਦੇ ਤਨ ਦੇ ਉੱਪਰ ਉਹ ਦੁਸ਼ਾਲਾ ਪਾਇਆ ਤੇ ਇਹਨੂੰ ਕਹਿੰਦੇ ਤੂੰ ਗਲਤ ਜਗ੍ਹਾ ਦੇ ਉੱਪਰ ਆ ਗਿਆ, ਗੁਰੂ ਹੈ ਜਿਹੜਾ ਉਹ ਦੂਸਰੇ ਪਾਸੇ, ਇੱਥੇ ਨਹੀਂ। ਜਦੋਂ ਉਹ ਗੁਰਮੁਖ ਪਿਆਰੇ ਨੇ ਇਹ ਗੱਲ ਸੁਣੀ ਨਾ, ਤੇ ਉਹ ਆਪਣੇ ਤਨ ਦੇ ਉੱਪਰੋਂ ਉਹ ਦੁਸ਼ਾਲਾ ਲਾਹ ਕੇ ਪਾਸੇ ਰੱਖ ਦਿੱਤਾ। ਹੁਣ ਬਾਦਸ਼ਾਹ ਵੀ ਝੱਕਦਾ ਹੈ ਵੀ ਇਹ ਗਰੀਬੜੇ ਦੇ ਤਨ ਨੂੰ ਛੋਹਿਆ, ਹੁਣ ਮੈਂ ਥੋੜਾ ਵਾਪਸ ਲੈਣਾ। ਰੁਤਬੇ ਦਾ, ਅਹੁਦੇ ਦਾ ਹੰਕਾਰ ਹੈ, ਪਿਆਰ ਨਹੀਂ ਹੈ ਅੰਦਰ।
ਇੱਧਰ ਸਿੱਖ ਨੇ ਉਹ ਘਾਹ ਦੀ ਪੰਡ ਤੇ ਟਕਾ ਚੁੱਕਿਆ, ਚੁੱਕ ਕੇ ਤੁਰ ਪਿਆ। ਅੱਗੇ ਵੇਖਿਆ ਸਤਿਗੁਰੂ ਜੀ ਦੇ ਸਿੰਘ ਖੜੇ ਨੇ, ਚਿਹਰਿਆਂ ਦਾ ਨੂਰ ਵੇਖਿਆ, ਹੁਣ ਮਨ ਪ੍ਰਸੰਨ ਹੁੰਦਾ। ਅੱਗੇ ਗਿਆ, ਸਿੱਖਾਂ ਨੇ ਇਸ਼ਾਰੇ ਨਾਲ ਸਮਝਾ ਦਿੱਤਾ ਵੀ ਇੱਧਰ ਸਤਿਗੁਰੂ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਦਾ ਉਤਾਰਾ ਹੈ। ਤੇ ਕਮਾਲ ਦੀ ਗੱਲ, ਜਦੋਂ ਇਹ ਸਤਿਗੁਰੂ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਦੇ ਦੀਦਾਰੇ ਕਰਨ ਦੇ ਲਈ ਗਿਆ ਹੈ ਨਾ, ਉਸ ਤੋਂ ਪਹਿਲਾਂ ਜਦੋਂ ਇਹਨੇ ਬਾਦਸ਼ਾਹ ਦੇ ਅੱਗੋਂ ਉਹ ਘਾਹ ਦੀ ਪੰਡ ਤੇ ਟਕਾ ਚੁੱਕਿਆ ਤੇ ਬਾਦਸ਼ਾਹ ਜਿਹੜਾ ਉਹ ਇਹ ਸੋਚਦਾ ਸੀ ਵੀ ਮੇਰੀ ਹਤਕ ਹੈ, ਵੀ ਮੇਰੇ ਅਹੁਦੇ ਦੀ ਪਾਵਰ ਇੱਕ ਘਾਹ ਦੀ ਪੰਡ ਤੇ ਟਕੇ ਤੋਂ ਵੀ ਛੋਟੀ ਹੈ, ਵੀ ਇਹ ਸਿੱਖ ਉਹ ਵੀ ਚੁੱਕ ਕੇ ਲੈ ਚੱਲਿਆ। ਕਹਿੰਦਾ ਵੀ ਜਿੰਨਾ ਧਨ ਚਾਹੀਦਾ, ਕੋਈ ਜ਼ਮੀਨ ਚਾਹੀਦੀ ਹੈ, ਜਾਇਦਾਦ ਚਾਹੀਦੀ ਹੈ, ਮੈਂ ਦੇ ਦਿੰਦਾ, ਪਰ ਗੁਰੂ ਦੇ ਸਿੱਖ ਦਾ ਇਮਾਨ ਵਿਕਾਊ ਨਹੀਂ ਹੁੰਦਾ, ਪਿਆਰ ਵਿਕਾਊ ਨਹੀਂ। ਉਹ ਗੁਰਮੁਖ ਪਿਆਰਾ ਸਾਰਾ ਕੁਝ ਛੱਡ ਕੇ ਸਤਿਗੁਰੂ ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਦੇ ਵੱਲ ਨੂੰ ਚੱਲਿਆ ਸੀ। ਤੇ ਬਾਦਸ਼ਾਹ ਵੀ ਹੈ ਜਿਹੜਾ ਉਹ ਮਗਰ ਉੱਠ ਕੇ ਆ ਗਿਆ ਕਿ ਵੇਖਾਂ ਸਤਿਗੁਰੂ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਕੋਲੋਂ ਕੀ ਮੰਗਦਾ ਤੇ ਇਹਨੂੰ ਕੀ ਮਿਲਦਾ। ਬਾਦਸ਼ਾਹ ਜਿਹੜਾ ਉਹ ਦੇਖ ਰਿਹਾ ਹੈ, ਇਹ ਸਿੱਖ ਹੈ ਜਿਹੜਾ ਜਦੋਂ ਸਤਿਗੁਰੂ ਜੀ ਦੇ ਸਨਮੁਖ ਆਇਆ, ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਜਿਵੇਂ ਇੰਤਜ਼ਾਰ ਦੇ ਵਿੱਚ ਹੀ ਹੋਣ, ਆਪਣੇ ਆਸਣ ਦੇ ਉੱਪਰ ਨਹੀਂ ਬੈਠੇ ਹੋਏ, ਖੜੇ ਹੋਏ ਨੇ। ਸਿੱਖ ਨੇ ਜਿਹੜੇ ਉਹਨਾਂ ਨੂੰ ਦੱਸਿਆ ਹੋਇਆ ਵੀ ਕਿਸੇ ਨੇ ਮਿਲਣ ਦੇ ਲਈ ਆਣਾ, ਰੋਕਿਓ ਨਾ। ਅੰਤਰਜਾਮੀ ਸਤਿਗੁਰੂ ਜੀ ਜਾਣਦੇ ਨੇ ਦਿਲਾਂ ਦੀਆਂ ਵੀ ਭਾਵਨਾ ਵਾਲਾ ਗੁਰਮੁਖ ਪਿਆਰਾ ਮਿਲਣ ਦੇ ਲਈ ਆ ਰਿਹਾ ਹੈ। ਸਿੱਖਾਂ ਨੇ ਰੋਕਿਆ ਨਹੀਂ, ਸਤਿਗੁਰੂ ਜੀ ਆਪਣੇ ਆਸਣ ਤੇ ਬਿਰਾਜਮਾਨ ਨੇ, ਖੜੇ ਹੋਏ ਨੇ। ਜਦੋਂ ਇਹ ਗੁਰਮੁਖ ਪਿਆਰਾ ਜਾ ਕੇ ਸਤਿਗੁਰੂ ਜੀ ਦੇ ਚਰਨਾਂ ਤੇ ਨਮਸਕਾਰ ਕਰਦਾ ਹੈ ਤੇ ਸਤਿਗੁਰੂ ਜੀ ਨੇ ਚਰਨਾਂ ਤੋਂ ਉਠਾ ਕੇ ਗਲਵੱਕੜੀ ਦੇ ਵਿੱਚ ਲੈ ਲਿਆ। ਬਾਦਸ਼ਾਹ ਹੈਰਾਨ ਹੋਇਆ, ਵੇਖਦਾ ਵੀ ਮੈਂ ਤੇ ਇਹਦੀ ਸ਼ੋਅ ਵਾਲਾ ਦੁਸ਼ਾਲਾ ਆਪਣੇ ਉੱਪਰ ਲੈਣ ਤੋਂ ਹੀ ਝਿਜਕਦਾ ਰਹਿ ਗਿਆ ਤੇ ਪਿਆਰ ਦੀ ਖੇਡ ਤੇ ਆ ਹੋਰ ਹੀ ਵਾਪਰ ਗਈ। ਸਤਿਗੁਰੂ ਜੀ ਨੇ ਤੇ ਇਹਨੂੰ ਨਾ ਇਹਦੇ ਮੈਲੇ ਕੱਪੜਿਆਂ ਨੂੰ ਵੇਖਿਆ, ਨਾ ਇਹਦੇ ਕੋਲੇ ਧਨ ਕੀ ਹੈ, ਨਾ ਇਹਦੀ ਗਰੀਬੀ ਨੂੰ ਵੇਖਿਆ, ਸੀਨੇ ਦੇ ਨਾਲ ਲਾ ਲਿਆ ਇਹਨੂੰ। ਇੱਕ ਮਿੰਟ ਵੀ ਨਹੀਂ ਉਹਨਾਂ ਨੇ ਤੇ ਸੋਚਿਆ ਵੀ ਇਹਦੀ ਹਾਲਤ ਕੀ ਹੈ ਤੇ ਮੇਰੀ ਹਾਲਤ ਕੀ ਹੈ, ਫਰਕ ਹੀ ਨਹੀਂ ਕੀਤਾ ਉਹਨਾਂ ਨੇ ਤੇ ਕੋਈ। ਵੇਖਦਾ ਖੜਾ। ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਨੇ ਸੀਨੇ ਨਾਲ ਲਾਇਆ ਦਿਦਾਰੇ ਕੀਤੇ ਸਤਿਗੁਰੂ ਜੀ ਦੇ ਚਿਹਰੇ ਦੇ। ਇਹ ਦੋ ਤਰਫਾ ਪਿਆਰ ਹੈ। ਦੁਨੀਆ ਦੇ ਜਿੰਨੇ ਪਿਆਰ ਨੇ ਇੱਕ ਤਰਫੇ ਨੇ, ਇੱਕ ਤਰਫੇ ਪਿਆਰ ਦੀਆਂ ਉਦਾਹਰਨਾਂ ਸਤਿਗੁਰੂ ਜੀ ਨੇ ਗੁਰਬਾਣੀ ਦੇ ਵਿੱਚ ਵੀ ਲਿਖੀਆਂ। ਦੋ ਤਰਫਾ ਪਿਆਰ ਦੁਨੀਆ ਦੇ ਵਿੱਚ ਬਹੁਤ ਮੁਸ਼ਕਲ ਹੈ ਵੀ ਦੋਨੋਂ ਪਾਸੇ ਇੱਕੋ ਬਰਾਬਰ ਦਾ ਪਿਆਰ ਹੋਵੇ, ਨਹੀਂ ਤੇ ਇੱਕ ਪਾਸੇ ਪਿਆਰ ਹੈ, ਦੂਸਰੇ ਨੂੰ ਕੋਈ ਫਰਕ ਨਹੀਂ ਜੇ ਪੈਂਦਾ। ਪੜ੍ਹਦੇ ਹਾਂ ਨਾ ਸਤਿਗੁਰੂ ਜੀ ਦਾ ਬਚਨ, ਜਿਉ ਮਛਲੀ ਬਿਨ ਪਾਣੀਐ ਕਿਉ ਜੀਵਨ ਪਾਵੈ। ਮਛਲੀ ਪਾਣੀ ਬਿਨਾਂ ਨਹੀਂ ਰਹਿ ਸਕਦੀ, ਪਰ ਪਾਣੀ ਨੂੰ ਕੀ ਫਰਕ ਹੈ, ਜਿੰਨੀਆਂ ਮਰਜ਼ੀ ਮੱਛੀਆਂ ਮਰ ਜਾਣ। ਬੂੰਦ ਵਿਹੂਣਾ ਚਾਤ੍ਰਿਕੋ ਕਿਉ ਕਰ ਤ੍ਰਿਪਤਾਵੈ। ਪਪੀਹਾ ਚਾਤ੍ਰਿਕ ਹੈ ਜਿਹੜਾ, ਉਹ ਸੁੰਤੀ ਬੂੰਦ ਦੇ ਬਿਨਾਂ ਪਿਆਸਾ ਮਰ ਜਾਂਦਾ ਹੈ, ਪਰ ਉਹ ਬੂੰਦ ਨੂੰ ਉਹਦੇ ਨਾਲ ਕੋਈ ਪਿਆਰ ਨਹੀਂ। ਨਾਦ ਕੁਰੰਗ ਕਹਿ ਬੇਧਿਆ ਸਨਮੁਖ ਉਠ ਧਾਵੈ। ਘੰਡੇ ਹੇੜੇ ਦੀ ਆਵਾਜ਼ ਸੁਣ ਕੇ ਹਿਰਨ ਆਪਣੀ ਜਾਨ ਗਵਾ ਦਿੰਦਾ ਹੈ, ਪਰ ਉਹ ਆਵਾਜ਼ ਨੂੰ ਉਹਦੇ ਨਾਲ ਕੋਈ ਮਤਲਬ ਨਹੀਂ, ਉਹ ਸਾਜ਼ ਨੂੰ ਉਹਦੇ ਨਾਲ ਕੋਈ ਪਿਆਰ ਨਹੀਂ। ਭਵਰ ਲੋਭੀ ਕੁਸਮ ਬਾਸ ਕਾ, ਭੌਰਾ ਫੁੱਲ ਦੀ ਸੁਗੰਧੀ ਦੇ ਲਈ ਆਇਆ, ਉਹਦੇ ਵਿੱਚ ਬੈਠਾ ਰਿਹਾ। ਸ਼ਾਮ ਹੋਈ, ਫੁੱਲ ਬੰਦ ਹੋ ਗਿਆ, ਭੌਰਾ ਜਿਹੜਾ ਹੈ ਉਹ ਆਪਣੀ ਜਾਨ ਗਵਾ ਕੇ ਬਹਿ ਗਿਆ, ਪਰ ਫੁੱਲ ਨੂੰ ਕੋਈ ਫਰਕ ਨਹੀਂ ਪਿਆ, ਉਹਦੇ ਤੇ ਕੋਈ ਅਸਰ ਨਹੀਂ। ਪਰ ਜਿਹੜੀ ਅੱਗੇ ਸਤਿਗੁਰੂ ਜੀ ਨੇ ਗੱਲ ਕੀਤੀ ਹੈ ਵੀ ਤੋ ਤਿਉ ਸੰਤ ਜਨਾ ਹਰ ਪ੍ਰੀਤ ਹੈ, ਦੇਖ ਦਰਸ ਅਘਾਵੈ। ਗੁਰਮੁਖ ਪਿਆਰੇ ਉਹ ਅਕਾਲ ਪੁਰਖ ਮਾਲਕ ਪਰਮਾਤਮਾ ਦੇ ਦਰਸ਼ਨ ਦਿਦਾਰਿਆਂ ਦੇ ਨਾਲ ਪਿਆਰ ਕਰਦੇ ਨੇ, ਤੇ ਉਹ ਪ੍ਰੀਤ ਦੋਨੋਂ ਤਰਫੋਂ ਇੱਕੋ ਜਿਹੀ ਹੈ। ਜੇ ਸਿੱਖ ਦੇ ਅੰਦਰ ਪਿਆਰ ਹੈ ਤੇ ਗੁਰੂ ਹੈ ਜਿਹੜਾ ਉਹ ਸਿੱਖ ਨੂੰ ਕਰੋੜਾਂ ਕਦਮ ਅੱਗੇ ਹੋ ਕੇ ਮਿਲਦਾ ਹੈ। ਬਚਨ ਪੜ੍ਹਦੇ ਆ ਨਾ ਭਾਈ ਗੁਰਦਾਸ ਜੀ ਦਾ, ਚਰਨ ਸਰਣ ਗੁਰ ਏਕ ਪੈਂਡਾ ਜਾਏ ਚੱਲ ਸਤਿਗੁਰ ਕੋਟ ਪੈਂਡਾ ਆਗੇ ਹੋਏ ਲੇਤ। ਤੂੰ ਗੁਰੂ ਵਾਲੇ ਰਸਤੇ ਦੇ ਉੱਪਰ ਤੁਰ, ਗੁਰੂ ਹਜ਼ਾਰਾਂ ਕਦਮ ਅੱਗੇ ਚੱਲ ਕੇ, ਕਰੋੜਾਂ ਕਦਮ ਅੱਗੇ ਚੱਲ ਕੇ ਤੇਰੇ ਪਿਆਰ ਨੂੰ ਪ੍ਰਵਾਨ ਕਰਨ ਦੇ ਲਈ ਤਿਆਰ ਹੈ। ਭਾਵਨਾ ਤੇ ਬਣੇ ਨਾ ਉਹ ਦਾਤੇ ਦੇ ਨਾਲ, ਪਿਆਰ ਤੇ ਬਣੇ ਨਾ। ਸਾਨੂੰ ਤੇ ਦਾਤਾਂ ਚੰਗੀਆਂ ਲੱਗਦੀਆਂ ਨੇ। ਗੁਰੂ ਦੇ ਕੋਲੋਂ ਬਹੁਤ ਕੁਝ ਮੰਗਦੇ ਆ, ਦਾਤਾ ਸਾਰੀਆਂ ਦਾਤਾਂ ਦੇ ਕੇ ਨਵਾਜਦਾ ਹੈ, ਪਰ ਜਦੋਂ ਕੋਈ ਦਾਤ ਦਾਤਾ ਨਾ ਦੇਵੇ ਤੇ ਅਸੀਂ ਉਲਾਮੇ ਦੇਣ ਲੱਗ ਜਾਂਦੇ ਆ। ਕਈ ਵਾਰੀ ਕਹਿ ਦਿੰਦੇ ਆ ਵੀ ਮੈਨੂੰ ਤੇ ਰੱਬ ਤੇ ਵੀ ਯਕੀਨ ਨਹੀਂ ਵੀ ਸੁਣਦਾ ਕਿ ਨਹੀਂ ਸੁਣਦਾ।
ਭਾਵਨਾ ਵਾਲਾ ਗੁਰਮੁਖ ਪਿਆਰਾ, ਮਨ ਦੇ ਵਿੱਚ ਕੋਈ ਸ਼ੰਕਾ ਨਹੀਂ, ਕੋਈ ਖੋਟ ਨਹੀਂ। ਸਤਿਗੁਰੂ ਜੀ ਦੇ ਦਰਸ਼ਨ ਕਰਨ ਦੇ ਲਈ ਆਇਆ, ਸਤਿਗੁਰੂ ਜੀ ਨੇ ਸੀਨੇ ਦੇ ਨਾਲ ਲਾਇਆ ਤੇ ਸਤਿਗੁਰੂ ਜੀ ਜਿਹੜੇ ਸਿੱਖ ਨਾਲ ਨੇ, ਉਹਨਾਂ ਸਿੱਖਾਂ ਨੂੰ ਕਹਿੰਦੇ, ਭਾਈ ਪ੍ਰਸ਼ਾਦਾ ਲੈ ਕੇ ਆਓ, ਪ੍ਰਸ਼ਾਦਾ ਛਕੀਏ, ਭੁੱਖ ਲੱਗੀ ਹੈ। ਤੇ ਇਹ ਗੁਰਮੁਖ ਪਿਆਰਾ ਸਤਿਗੁਰੂ ਜੀ ਨੂੰ ਪੁੱਛਦਾ, ਕਹਿੰਦਾ ਜੀ ਦੁਪਹਿਰ ਢਲ ਚੱਲੀ ਐ, ਸ਼ਾਮਾਂ ਦਾ ਵੇਲਾ ਆ ਚੱਲਿਆ, ਤੁਸੀਂ ਪ੍ਰਸ਼ਾਦਾ ਹੀ ਨਹੀਂ ਛਕਿਆ, ਅੱਜ ਪ੍ਰਸ਼ਾਦਾ ਨਹੀਂ ਛਕਿਆ, ਕੀ ਗੱਲ ਹੈ? ਸਤਿਗੁਰੂ ਜੀ ਹੱਸ ਪਏ, ਕਹਿੰਦੇ ਤੂੰ ਛਕ ਲਿਆ। ਜੇ ਕਹਿੰਦੇ ਭਾਈ ਤੂੰ ਸਾਡੇ ਦਰਸ਼ਨਾਂ ਦੇ ਲਈ ਪ੍ਰਸ਼ਾਦਾ ਛੱਡ ਕੇ ਆ ਗਿਆ, ਤੂੰ ਸਵੇਰ ਦਾ ਭੁੱਖਾ ਭਾਣਾ ਮਨ ਵਿੱਚ ਦਰਸ਼ਨਾਂ ਦੀ ਭੁੱਖ ਲੈ ਕੇ ਤੁਰਿਆ ਫਿਰਦਾ, ਤੇ ਪਿਆਰਿਆ ਤੇਰੇ ਬਿਨਾਂ ਅਸੀਂ ਪ੍ਰਸ਼ਾਦਾ ਕਿਵੇਂ ਛਕ ਲੈਂਦੇ? ਤੇਰੇ ਬਿਨਾਂ ਅਸੀਂ ਕਿਵੇਂ ਪ੍ਰਸ਼ਾਦ ਮੂੰਹ ਦੇ ਵਿੱਚ ਪਾ ਲੈਂਦੇ? ਕਹਿੰਦੇ ਮਨ ਹੀ ਨਹੀਂ ਕੀਤਾ ਸਵੇਰ ਦਾ, ਤੂੰ ਆ ਗਿਆ, ਤੇਰੇ ਨਾਲ ਮਿਲਾਪ ਹੋ ਗਿਆ, ਤੇਰੇ ਮਨ ਦੀ ਭੁੱਖ ਤ੍ਰਿਪਤ ਹੋ ਗਈ, ਆ ਆਪਾਂ ਦੋਵੇਂ ਇਕੱਠੇ ਬੈਠ ਕੇ ਪ੍ਰਸ਼ਾਦਾ ਛਕਦੇ ਹਾਂ। ਸਤਿਗੁਰੂ ਜੀ ਨੇ ਆਪ ਪ੍ਰਸ਼ਾਦਾ ਛਕਿਆ, ਬਚਿਆ ਹੋਇਆ ਪ੍ਰਸ਼ਾਦ ਉਹ ਗੁਰਮੁਖ ਪਿਆਰੇ ਨੂੰ ਦੇ ਦਿੱਤਾ। ਕਮਾਲ ਦੀ ਗੱਲ ਹੈ, ਇਹ ਬਖਸ਼ਿਸ਼ ਮਿਲੀ ਕਿਹਨੂੰ ਹੈ? ਜਿਹਦੇ ਅੰਦਰ ਭਾਵਨਾ ਹੈ, ਜਿਹਨੇ ਅੰਦਰ ਇਹ ਸੋਚ ਕੇ ਮਾਇਆ ਕਮਾਈ ਹੈ ਵੀ ਇਹ ਮਾਇਆ ਦੇ ਨਾਲ ਮੈਂ ਸਤਿਗੁਰੂ ਜੀ ਦੇ ਦੀਦਾਰੇ ਕਰਨੇ ਨੇ, ਸਤਿਗੁਰੂ ਜੀ ਨੂੰ ਭੇਟਾ ਕਰਨੀ ਹੈ, ਤੇ ਸਤਿਗੁਰੂ ਜੀ ਨੇ ਵੀ ਬਖਸ਼ਿਸ਼ਾਂ ਕਰਕੇ, ਰਹਿਮਤਾਂ ਕਰਕੇ, ਕਿਰਪਾ ਇਦਾਂ ਦੀ ਵਰਤਾ ਦਿੱਤੀ। ਇਦਾਂ ਦਾ ਇੱਕ ਸਿੱਖ ਨਹੀਂ, ਪਤਾ ਨਹੀਂ ਕਿੰਨੇ ਕੁ ਭਾਵਨਾ ਵਾਲੇ ਨੇ ਜਿਹੜੇ ਉਸ ਅਕਾਲ ਪੁਰਖ ਮਾਲਕ ਪਰਮਾਤਮਾ ਦੇ ਦੀਦਾਰੇ ਕਰਕੇ ਮੁਕਤ ਹੋ ਗਏ ਨੇ।